ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਮੰਤਰ ਦੀ ਜਿਸ ਨੂੰ ਗੁਰੂ ਨਾਨਕ ਦੇਵ ਜੀ ਨੇ ਸਾਰੇ ਗ੍ਰੰਥਾਂ ਦਾ ਨਿਚੋੜ ਦੱਸਿਆ ਜੀ। ਇਹ ਮੰਤਰ ਕੋਈ ਸਧਾਰਨ ਸ਼ਬਦ ਨਹੀਂ ਹੈ ਸੰਗਤ ਜੀ, ਇਹ ਮੂਲ ਹੈ ਸਾਡੀ ਆਤਮਾ ਨੂੰ ਉਸ ਪਰਮਾਤਮਾ ਨਾਲ ਜੋੜਨ ਵਾਲਾ। ਮੂਲ ਹੈ ਸਾਨੂੰ ਇਸ ਮਾਇਆ ਭਰੀ ਦੁਨੀਆ ਵਿੱਚੋਂ ਬਾਹਰ ਕੱਢ ਕੇ ਇੱਕ ਅਧਿਆਤਮਕ ਦੁਨੀਆ ਵਿੱਚ ਪ੍ਰਵੇਸ਼ ਕਰਨ ਵਾਲਾ ਜੀ। ਸੰਗਤ ਜੀ, ਇਹੀ ਸੱਚ ਹੈ ਅਤੇ ਇਹੀ ਉਸ ਪਰਮਾਤਮਾ ਨਾਲ ਜੁੜਨ ਵਾਲਾ ਰਸਤਾ ਹੈ ਜੀ। ਅਸੀਂ ਗੱਲ ਕਰਦੇ ਹਾਂ moolmantar ਦੀ। ਸੰਗਤ ਜੀ, ਸਭ ਤੋਂ ਵੱਡਾ ਸਵਾਲ ਸੰਗਤਾਂ ਦਾ ਇਹੀ ਹੁੰਦਾ ਹੈ ਕਿ moolmantar ਦਾ ਉਚਾਰਨ ਕਿੱਥੋਂ ਤੱਕ ਹੁੰਦਾ ਹੈ ਅਤੇ ਤੁਹਾਨੂੰ ਇਸ ਵੀਡੀਓ ਵਿੱਚ ਉਹ ਵਿਧੀ ਵੀ ਦੱਸਾਂਗੇ ਜਿਸ ਨਾਲ ਤੁਸੀਂ 11 ਦਿਨ ਇਸ ਵਿਧੀ ਨਾਲ ਜਾਪ ਕਰਕੇ ਆਪਣੀ ਹਰ ਇੱਛਾ ਨੂੰ ਪੂਰਾ ਕਰ ਸਕਦੇ ਹੋ ਜੀ। ਜਦੋਂ ਵੀ ਸੰਗਤਾਂ moolmantar ਦੀ ਸ਼ਕਤੀ ਬਾਰੇ ਸੁਣਦੀਆਂ ਹਨ ਤਾਂ ਉਹਨਾਂ ਨੂੰ ਇਹ ਇੱਕ ਆਮ ਜਿਹਾ ਸ਼ਬਦ ਲੱਗਦਾ ਹੈ ਜੀ। ਪਰ ਜਿਨ੍ਹਾਂ ਸੰਗਤਾਂ ਨੇ moolmantar ਦਾ ਜਾਪ ਸਹੀ ਢੰਗ ਨਾਲ ਕੀਤਾ ਹੈ, ਉਹ ਸੰਗਤਾਂ moolmantar ਨੂੰ ਆਪਣੇ ਦਿਨ ਦਾ ਇੱਕ ਰੂਟੀਨ ਬਣਾ ਚੁੱਕੀਆਂ ਹਨ। ਕਈ ਸੰਗਤਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਅਸੀਂ ਰਾਤ ਨੂੰ ਸੁੱਤੇ ਪਏ ਵੀ moolmantar ਦਾ ਜਾਪ ਕਰਦੇ ਰਹਿੰਦੇ ਹਾਂ। ਅਸੀਂ ਆਪ ਨਹੀਂ ਕਰਦੇ, ਪਰ ਸਾਡਾ ਸਰੀਰ, ਸਾਡੀ ਆਤਮਾ moolmantar ਦੀ ਆਦੀ ਹੋ ਚੁੱਕੀ ਹੈ ਜੀ। ਸੰਗਤ ਜੀ, ਆਦਤ ਪੈਣੀ ਉਹ ਵੀ moolmantar ਦੀ, ਇਸ ਤੋਂ ਚੰਗਾ ਕਰਮ ਕੀ ਹੋ ਸਕਦਾ ਹੈ ਜੀ। ਪਰ ਇਹ ਆਦਤ ਇਸ ਤਰ੍ਹਾਂ ਕਿਵੇਂ ਪੈ ਸਕਦੀ ਹੈ? ਆਖਿਰ ਕਿਸ ਵਿਧੀ ਨਾਲ moolmantar ਦਾ ਜਾਪ ਕੀਤਾ ਜਾਵੇ ਕਿ ਸਾਡਾ ਸਾਰਾ ਸਰੀਰ ਅਤੇ ਸਾਡੀ ਸਾਰੀ ਆਤਮਾ ਆਪਣੇ ਆਪ ਹੀ moolmantar ਜੀ ਦਾ ਜਾਪ ਸਾਰਾ ਦਿਨ ਕਰਦੀ ਰਹੇ ਜੀ। ਸੰਗਤ ਜੀ, ਜੇਕਰ ਵੀਡੀਓ ਦੇਖਦੇ ਦੇਖਦੇ ਤੁਸੀਂ ਇੱਥੋਂ ਤੱਕ ਆ ਹੀ ਗਏ ਹੋ ਤਾਂ ਇਸ ਨੂੰ ਲਾਈਕ ਜ਼ਰੂਰ ਕਰਿਓ ਜੀ, ਕਿਉਂਕਿ ਇਹ ਵੀਡੀਓ ਤੁਹਾਨੂੰ 11 ਦਿਨ ਵਿੱਚ ਉਸ ਪਰਮਾਤਮਾ ਨਾਲ ਇੱਕ ਰਿਸ਼ਤੇ ਦੀ ਤਰ੍ਹਾਂ ਜੋੜ ਦੇਵੇਗੀ। ਸੰਗਤ ਜੀ, ਸਭ ਤੋਂ ਪਹਿਲਾਂ ਦੇਖਦੇ ਹਾਂ ਕਿ moolmantar ਕਿੱਥੋਂ ਤੱਕ ਉਚਾਰਨ ਹੁੰਦਾ ਹੈ। moolmantar ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਹੁੰਦਾ ਹੈ ਜੀ। ਪਰ ਕਈ ਸੰਗਤਾਂ ਹਨ ਜੋ ਕਿ moolmantar ਨੂੰ ਗੁਰ ਪ੍ਰਸਾਦ ਤੱਕ ਜਪਦੀਆਂ ਹਨ। ਇਸ ਕਰਕੇ ਅੱਜ ਤੋਂ ਬਾਅਦ ਸਹੀ ਢੰਗ ਨਾਲ ਜਾਪ ਜ਼ਰੂਰ ਕਰਨਾ ਜੀ, ਕਿਉਂਕਿ ਸੰਗਤ ਜੀ, ਜੇਕਰ ਅਸੀਂ ਸਹੀ moolmantar ਦਾ ਜਾਪ ਨਹੀਂ ਕਰਦੇ ਤਾਂ moolmantar ਦਾ ਸ਼ਕਤੀ ਦਾ ਇੱਕ ਤਿਣਕਾ ਵੀ ਸਾਡੀ ਆਤਮਾ ਉੱਪਰ ਨਹੀਂ ਵਰਸੇਗਾ ਜੀ। ਸੰਗਤ ਜੀ, moolmantar ਦੀ 11 ਦਿਨਾਂ ਵਾਲੀ ਵਿਧੀ ਜਾਣਨ ਤੋਂ ਪਹਿਲਾਂ ਅਸੀਂ ਇਹ ਧਿਆਨ ਕਰਦੇ ਹਾਂ ਕਿ ਜੇਕਰ ਅਸੀਂ ਇਸ ਵਿਧੀ ਨਾਲ ਜਾਪ ਕਰਦੇ ਹਾਂ, ਜੋ ਕਿ ਅੱਗੇ ਵੀਡੀਓ ਵਿੱਚ ਤੁਹਾਨੂੰ ਦੱਸੀ ਜਾਵੇਗੀ, ਤਾਂ ਇਸ ਦਾ ਕੀ ਅਸਰ ਸਾਡੇ ਜੀਵਨ ਉੱਪਰ ਪਵੇਗਾ ਜੀ। ਸੰਗਤ ਜੀ, ਜਦੋਂ ਵੀ ਅਸੀਂ moolmantar ਦਾ ਜਾਪ ਇੱਕ ਚੰਗੀ ਵਿਧੀ ਨਾਲ ਕਰਨਾ ਸ਼ੁਰੂ ਕਰ ਦਿੰਦੇ ਹਾਂ ਤਾਂ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਪਹਿਲਾਂ ਨਾਲੋਂ ਅਸੀਂ ਹੁਣ ਜ਼ਿਆਦਾ ਸਹੀ ਸੋਚਦੇ ਹਾਂ, ਭਾਵ ਕਿ ਜੋ ਵੀ ਸਾਡੇ ਮਨ ਵਿੱਚ ਉਥਲ-ਪੁਥਲ ਹੋਈ ਹੁੰਦੀ ਹੈ, ਉਹ ਸ਼ਾਂਤ ਹੋ ਜਾਂਦੀ ਹੈ। ਹੌਲੀ-ਹੌਲੀ ਸਾਡਾ ਮਨ ਟਿਕਣ ਲੱਗ ਜਾਂਦਾ ਹੈ ਜੀ ਅਤੇ ਫਾਲਤੂ ਗੱਲਾਂ ਤੋਂ ਅਸੀਂ ਆਪੇ ਹੀ ਪਾਸਾ ਵੱਟ ਲੈਂਦੇ ਹਾਂ। ਸੰਗਤ ਜੀ, moolmantar ਦਾ ਸਾਡੀ ਸੋਚ ਉੱਪਰ ਸਭ ਤੋਂ ਵੱਡਾ ਅਸਰ ਹੁੰਦਾ ਹੈ ਜੀ। ਕੋਈ ਕੰਮ ਜਦੋਂ ਅਸੀਂ ਸ਼ੁਰੂ ਕਰਦੇ ਹਾਂ ਤਾਂ ਹਮੇਸ਼ਾ ਇਹੀ ਮਹਿਸੂਸ ਹੁੰਦਾ ਹੈ ਕਿ ਇਹ ਕੰਮ ਬਹੁਤ ਚੰਗਾ ਹੋਣ ਵਾਲਾ ਹੈ। ਭਾਵ ਕਿ ਅਸੀਂ ਹਰ ਕੰਮ ਨੂੰ ਆਪਣੇ ਪਰਮਾਤਮਾ ਨਾਲ ਜੋੜਨ ਲੱਗ ਜਾਂਦੇ ਹਾਂ ਜੀ। ਸੰਗਤਾਂ ਇੱਥੋਂ ਤੱਕ ਵੀ ਕਹਿੰਦੀਆਂ ਹਨ ਕਿ ਕਈ ਵਾਰ ਸਾਡੇ ਵਪਾਰ ਵਿੱਚ ਨੁਕਸਾਨ ਵੀ ਹੋਇਆ ਹੈ, ਪਰ ਦਿਲ ਹਮੇਸ਼ਾ ਇਹੀ ਕਹਿਣ ਲੱਗ ਜਾਂਦਾ ਹੈ ਕਿ ਇਹ ਵੀ ਪੱਕਾ ਕੋਈ ਚੰਗੇ ਕੰਮ ਲਈ ਹੀ ਹੋਇਆ ਹੋਵੇਗਾ। ਭਾਵ ਕਿ moolmantar ਦੇ ਜਾਪ ਦਾ ਅਜਿਹਾ ਨਸ਼ਾ ਜੋ ਨਕਾਰਾਤਮਕ ਊਰਜਾ ਨੂੰ ਸਾਡੇ ਦਿਲ ਅਤੇ ਦਿਮਾਗ ਵਿੱਚੋਂ ਬਾਹਰ ਕੱਢ ਦਿੰਦਾ ਹੈ ਜੀ ਅਤੇ ਸਾਨੂੰ ਕਿਸੇ ਵੀ ਕੰਮ ਦਾ ਕੋਈ ਡਰ ਨਹੀਂ ਰਹਿੰਦਾ। ਚੰਗਾ ਹੋਵੇ ਜਾਂ ਮਾੜਾ ਹੋਵੇ, ਅਸੀਂ ਉਸ ਨੂੰ ਹਮੇਸ਼ਾ ਪਰਮਾਤਮਾ ਨਾਲ ਜੋੜਨ ਲੱਗ ਜਾਂਦੇ ਆ ਜੀ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਉਸ ਵਿਧੀ ਦੀ ਜਿਸ ਨਾਲ ਤੁਸੀਂ 11 ਦਿਨ ਜਾਪ ਕਰਕੇ ਆਪਣੇ ਚੰਗੇ ਦਿਨਾਂ ਦੀ ਕਾਮਨਾ ਕਰ ਸਕਦੇ ਹੋ ਜੀ। ਸੰਗਤ ਜੀ, ਸਭ ਤੋਂ ਚੰਗੀ ਵਿਧੀ ਦਾ ਫਾਰਮੂਲਾ ਇਹੀ ਹੁੰਦਾ ਹੈ ਕਿ ਤੁਸੀਂ moolmantar ਦਾ ਜਾਪ ਲਗਾਤਾਰ ਕਰਨਾ ਹੈ ਜੀ। ਕਈ ਸੰਗਤਾਂ ਕੀ ਕਰਦੀਆਂ ਹਨ, ਇੱਕ ਹਫ਼ਤਾ ਜਾਪ ਚੰਗੇ ਢੰਗ ਨਾਲ ਕਰਦੀਆਂ ਹਨ ਅਤੇ ਬਾਅਦ ਵਿੱਚ ਨਾਗਾ ਪਾਉਣ ਲੱਗ ਜਾਂਦੀਆਂ ਹਨ। ਅਸਲ ਵਿੱਚ ਸੰਗਤਾਂ ਗਲਤੀ ਇਹੀ ਕਰਦੀਆਂ ਹਨ ਕਿ ਉਹ ਜਾਪ ਇਸ ਕਰਕੇ ਹੀ ਕਰਦੀਆਂ ਹਨ ਤਾਂ ਕਿ ਉਹਨਾਂ ਨੂੰ ਕੁਝ ਹਾਸਿਲ ਹੋ ਸਕੇ। ਪਰ ਸੰਗਤ ਜੀ, ਜੇਕਰ ਅਸੀਂ ਇੱਕ ਵਾਰੀ ਵੀ ਆਪਣੀ ਅੰਤਰ ਆਤਮਾ ਨਾਲ ਜੁੜ ਕੇ ਜਾਪ ਕਰ ਲਵਾਂਗੇ ਤਾਂ ਬਿਨਾਂ ਜ਼ਿਆਦਾ ਸੋਚੇ ਸਾਨੂੰ ਸਭ ਕੁਝ ਹਾਸਿਲ ਹੋਵੇਗਾ ਜੀ। ਵੈਸੇ ਤਾਂ ਸੰਗਤ ਜੀ, ਸਾਰਾ ਦਿਨ ਹੀ ਤੁਹਾਨੂੰ moolmantar ਦਾ ਜਾਪ ਕਰਦੇ ਰਹਿਣਾ ਚਾਹੀਦਾ ਹੈ ਅਤੇ ਸਾਡੇ ਪੁਰਖੇ ਵੀ ਇਹੀ ਸਿੱਖਿਆ ਦਿੰਦੇ ਹਨ ਕਿ moolmantar ਦਾ ਜਾਪ ਜਿੰਨਾ ਹੋ ਸਕੇ ਓਨਾ ਕਰੋ, ਕਿਉਂਕਿ ਜਿੰਨਾ ਬਾਣੀ ਸਾਡੇ ਮੂੰਹੋਂ ਉਚਾਰਨ ਹੋਵੇਗੀ ਓਨਾ ਹੀ ਅਸੀਂ ਆਪਣੀ ਜ਼ਿੰਦਗੀ ਵਿੱਚ ਸਫਲ ਹੋਵਾਂਗੇ ਜੀ। ਤੁਸੀਂ ਕੋਈ ਵੀ ਕੰਮਕਾਜ ਕਰਦੇ moolmantar ਜੀ ਦਾ ਜਾਪ ਕਰ ਸਕਦੇ ਹੋ। ਆਮ ਸੰਗਤਾਂ ਕੀ ਕਰਦੀਆਂ ਹਨ ਕਿ ਮੂੰਹੋਂ ਤਾਂ ਬਾਣੀ ਦਾ ਜਾਪ ਕਰਦੀਆਂ ਹਨ, ਪਰ ਸੁਰਤ ਕਿਤੇ ਹੋਰ ਹੁੰਦੀ ਹੈ ਜੀ। moolmantar ਦਾ ਜਾਪ ਕਰਨਾ ਬਹੁਤ ਲਾਭਦਾਇਕ ਸਾਬਿਤ ਹੁੰਦਾ ਹੈ, ਪਰ ਇਹ ਤਾਂ ਸੰਭਵ ਹੈ ਜੇਕਰ ਸਾਡਾ ਮਨ ਅਤੇ ਤਨ ਦੋਵੇਂ ਇਸ ਮੰਤਰ ਦੇ ਨਾਲ ਜੁੜੇ ਰਹਿਣ। ਇੱਕ ਪਾਸੇ ਸੰਗਤ ਜੀ ਅਸੀਂ ਜਾਪ ਕਰਦੇ ਹਾਂ ਅਤੇ ਦੂਸਰੇ ਪਾਸੇ ਸਾਡਾ ਮਨ ਜ਼ਿੰਦਗੀ ਦੀਆਂ ਦੁਨਿਆਵੀ ਚੀਜ਼ਾਂ ਵਿੱਚ ਉਲਝਿਆ ਰਹਿੰਦਾ ਹੈ ਜੀ। ਇਸ ਤਰ੍ਹਾਂ ਦੀ ਆਤਮਾ ਨਾਲ ਜੋ ਕਿ ਜਾਪ ਕਰਦੇ ਵੀ ਆਪਣਾ ਮਨ ਕਿਤੇ ਹੋਰ ਜੋੜ ਦਿੰਦੀ ਹੈ, ਅਸੀਂ ਉਸ ਪਰਮਾਤਮਾ ਦੀ ਅਰਦਾਸਾਂ ਤੋਂ ਵਾਂਝਾ ਰਹਿ ਜਾਂਦੇ ਹਾਂ ਜੀ। ਸੰਗਤ ਜੀ, ਇਸ ਦੇ ਨਾਲ ਹੀ ਤੁਸੀਂ ਹੋਰ ਗੱਲਾਂ ਦਾ ਵੀ ਧਿਆਨ ਰੱਖਣਾ ਹੈ।
ਜਿਵੇਂ ਕਿ ਅੰਮ੍ਰਿਤ ਵੇਲੇ moolmantar ਜੀ ਦਾ ਜਾਪ ਹਰ ਹਾਲਤ ਵਿੱਚ ਕਰਨਾ ਹੈ ਜੀ। ਅੰਮ੍ਰਿਤ ਵੇਲੇ 3 ਤੋਂ 6 ਵਜੇ ਦੇ ਸਮੇਂ ਨੂੰ ਬਹੁਤ ਵਧੀਆ ਅਤੇ ਬ੍ਰਹਮ ਮੂਹਰਤ ਸਮਾਂ ਮੰਨਿਆ ਜਾਂਦਾ ਹੈ, ਕਿਉਂਕਿ ਇਸ ਸਮੇਂ ਸਾਡੀ ਸੂਖਮ ਆਤਮਾ ਸਥਿਰ ਹੁੰਦੀ ਹੈ ਅਤੇ ਸਾਡਾ ਮਨ ਸ਼ਾਂਤ ਹੋਣ ਕਰਕੇ ਜਲਦੀ ਉਸ ਵਾਹਿਗੁਰੂ ਨਾਲ ਜੁੜ ਜਾਂਦਾ ਹੈ ਜੀ। ਸੰਗਤ ਜੀ, ਇਸ ਦੇ ਨਾਲ ਹੀ ਬੈਠਣ ਦਾ ਢੰਗ ਵੀ ਵਧੀਆ ਹੋਣਾ ਚਾਹੀਦਾ ਹੈ, ਉਹ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਕਈ ਸੰਗਤਾਂ ਬਹੁਤ ਵੱਡੀ ਗਲਤੀ ਕਰਦੀਆਂ ਹਨ ਕਿ ਕਿਸੇ ਚੀਜ਼ ਦਾ ਢੋਲ ਲਗਾ ਕੇ ਪਾਠ ਕਰਦੀਆਂ ਹਨ ਜਾਂ ਜਾਪ ਕਰਦੀਆਂ ਹਨ। ਤੁਸੀਂ ਕਦੇ ਵੀ ਕਿਸੇ ਦੀਵਾਰ ਦਾ ਸਹਾਰਾ ਲੈ ਕੇ ਬਾਣੀ ਨਹੀਂ ਪੜ੍ਹਨੀ ਜੀ। ਆਪਣੀ ਪਿੱਠ ਨੂੰ ਹਮੇਸ਼ਾ ਰਿਲੈਕਸ ਰੱਖਣਾ ਹੈ, ਭਾਵ ਕਿ ਸਿੱਧੇ ਸ਼ਬਦਾਂ ਵਿੱਚ ਕਿਹਾ ਜਾਵੇ ਤਾਂ ਕਦੇ ਵੀ ਸਰੀਰ ਨੂੰ ਅਕੜਾ ਕੇ ਪਾਠ ਨਹੀਂ ਕਰਨਾ ਅਤੇ ਹਮੇਸ਼ਾ ਅੱਖਾਂ ਨੂੰ ਬੰਦ ਕਰਕੇ ਹੀ ਤੁਸੀਂ moolmantar ਜੀ ਦਾ ਜਾਪ ਕਰਨਾ ਹੈ ਜੀ। ਇਸੇ ਨਾਲ ਹੀ ਸੰਗਤ ਜੀ, ਜਿਹੜੀ ਤੁਹਾਡੀ ਭਾਵਨਾ ਹੋਣੀ ਚਾਹੀਦੀ ਹੈ ਉਹ ਵੀ ਸਿਰਫ ਮੂੰਹ ਨਾਲ ਨਹੀਂ ਬਲਕਿ ਮਨ ਨਾਲ, ਦਿਲ ਨਾਲ ਅਤੇ ਰੂਹ ਨਾਲ ਜੁੜੀ ਹੋਣੀ ਚਾਹੀਦੀ ਹੈ। ਅਜਿਹੀ ਪ੍ਰਵਿਰਤੀ ਹੋਣੀ ਚਾਹੀਦੀ ਹੈ ਕਿ ਹਰ ਉਹ ਸ਼ਬਦ ਬੋਲਣ ਤੋਂ ਬਾਅਦ ਤੁਹਾਡੇ ਅੰਦਰ ਗੂੰਜਣਾ ਚਾਹੀਦਾ ਹੈ ਜੀ। ਸੰਗਤ ਜੀ, ਤੁਸੀਂ ਜਾਪ ਕਰਦੇ ਸਮੇਂ ਕਿਸੇ ਮਾਲਾ ਦੀ ਵਰਤੋਂ ਵੀ ਕਰ ਸਕਦੇ ਹੋ ਅਤੇ 108 ਵਾਰ ਪੱਕੇ ਤੌਰ ਤੇ ਰੋਜ਼ ਅੰਮ੍ਰਿਤ ਵੇਲੇ ਜ਼ਰੂਰ moolmantar ਜੀ ਦਾ ਜਾਪ ਕਰਨਾ ਹੈ ਜੀ। ਬਾਕੀ ਸੰਗਤ ਜੀ, ਸਾਰਾ ਦਿਨ ਵੀ ਕੰਮਕਾਜ ਕਰਦੇ ਜਾਪ ਕਰਦੇ ਰਹਿਣਾ ਚਾਹੀਦਾ ਹੈ। ਇਸ ਨਾਲ ਕੀ ਹੋਵੇਗਾ, ਫਾਲਤੂ ਦੀਆਂ ਗੱਲਾਂ ਵਿੱਚ ਮਨ ਨਹੀਂ ਲੱਗੇਗਾ ਅਤੇ ਜ਼ਿਆਦਾ ਸਮਾਂ ਅਸੀਂ ਆਪਣੇ ਪਰਮਾਤਮਾ ਲਈ ਕੱਢ ਸਕਦੇ ਹਾਂ ਜੀ। ਸੰਗਤ ਜੀ, ਸਾਰੀ ਵੀਡੀਓ ਦਾ ਨਿਚੋੜ ਦੱਸਿਆ ਜਾਵੇ ਤਾਂ ਉਹ ਇਹੀ ਹੈ ਕਿ ਤੁਸੀਂ ਹਰ ਹਾਲਤ ਵਿੱਚ ਹਰ ਰੋਜ਼ ਅੰਮ੍ਰਿਤ ਵੇਲੇ moolmantar ਜੀ ਦਾ ਜਾਪ ਕਰਨਾ ਹੈ। ਸੱਚੇ ਮਨ ਅਤੇ ਸੁੱਚੇ ਸਰੀਰ ਦੇ ਨਾਲ ਹੀ ਇਸ ਮੰਤਰ ਦਾ ਜਾਪ ਕਰਨਾ ਹੈ ਜੀ। ਤੁਸੀਂ ਸਾਰਾ ਦਿਨ ਕੰਮਕਾਜ ਕਰਦੇ ਵੀ ਇਸ ਦਾ ਜਾਪ ਕਰਦੇ ਰਹਿਣਾ ਚਾਹੀਦਾ ਹੈ। ਸੰਗਤ ਜੀ, 11 ਦਿਨ ਇਸ ਵਿਧੀ ਨਾਲ ਤੁਸੀਂ moolmantar ਜੀ ਦਾ ਜਾਪ ਕਰ ਲਿਆ ਤਾਂ ਤੁਸੀਂ ਦੇਖੋਗੇ ਕਿ ਉਸ ਤੋਂ ਬਾਅਦ ਤੁਹਾਡੇ ਜੀਵਨ ਵਿੱਚ ਚੰਗੀਆਂ ਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸਭ ਤੋਂ ਵੱਡਾ ਬਦਲਾਅ ਤੁਸੀਂ ਆਪਣੇ ਮਨ ਵਿੱਚ ਦੇਖੋਗੇ। ਤੁਹਾਡਾ ਮਨ ਫਾਲਤੂ ਦੀਆਂ ਗੱਲਾਂ ਵਿੱਚੋਂ ਬਾਹਰ ਨਿਕਲ ਜਾਵੇਗਾ। ਕਿਸੇ ਦੀ ਚੁਗਲੀ ਕਰਨੀ ਤੁਹਾਨੂੰ ਚੰਗੀ ਨਹੀਂ ਲੱਗੇਗੀ। ਤੁਹਾਡਾ ਮਨ ਸਿਰਫ ਇਹੀ ਕਹੇਗਾ ਕਿ ਜਦੋਂ ਮੈਂ ਕਿਸੇ ਬਾਰੇ ਕੁਝ ਗਲਤ ਬੋਲਾਂ ਤਾਂ ਉਸ ਤੋਂ ਚੰਗਾ ਮੈਂ moolmantar ਜੀ ਦਾ ਜਾਪ ਕਰ ਲਿਆ ਕਰਾਂ। ਸੰਗਤ ਜੀ, ਅਜਿਹੀ ਪ੍ਰਵਿਰਤੀ ਹੋ ਜਾਵੇਗੀ ਕਿ ਤੁਹਾਡਾ ਮਨ ਆਪਣੇ ਆਪ moolmantar ਜੀ ਦਾ ਜਾਪ ਕਰਦਾ ਰਹੇਗਾ। ਜੋ ਸੰਗਤਾਂ ਇਹ ਕਹਿੰਦੀਆਂ ਹਨ ਕਿ ਅਸੀਂ ਵੀ ਆਪਣੀ ਆਤਮਾ ਨੂੰ, ਆਪਣੇ ਸਰੀਰ ਨੂੰ moolmantar ਦੀ ਆਦਤ ਪਾਉਣੀ ਹੈ, ਤਾਂ ਸੰਗਤ ਜੀ, ਆਦਤ ਦੇ ਲਈ ਤੁਹਾਨੂੰ ਪਹਿਲਾਂ ਖੁਦ ਅੰਮ੍ਰਿਤ ਵੇਲੇ ਲਗਾਤਾਰ moolmantar ਜੀ ਦਾ ਜਾਪ ਕਰਨਾ ਪਵੇਗਾ। ਜੇਕਰ ਤੁਹਾਨੂੰ ਇਹ ਲੱਗਦਾ ਹੈ ਕਿ ਇਸ ਦਾ ਰਿਜ਼ਲਟ ਤੁਹਾਨੂੰ ਨਹੀਂ ਮਿਲੇਗਾ ਤਾਂ ਸੰਗਤ ਜੀ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਗਾ ਲਿਓ, ਤੁਹਾਨੂੰ ਇਸ ਦਾ ਰਿਜ਼ਲਟ ਕਦੇ ਵੀ ਨਹੀਂ ਮਿਲੇਗਾ।
ਕਿਉਂਕਿ ਇਹ ਕੋਈ ਖੇਡ ਨਹੀਂ ਹੈ ਜੀ, ਇਹ ਬਹੁਤ ਸੱਚਾ ਇੱਕ ਮੰਤਰ ਹੈ ਜਿਸ ਨੂੰ ਦੁਨੀਆ moolmantar ਦੇ ਨਾਮ ਨਾਲ ਜਾਣਦੀ ਹੈ ਜੀ। ਇਸ ਨੂੰ ਜਪਣ ਤੋਂ ਪਹਿਲਾਂ ਸਾਨੂੰ ਉਸ ਪਰਮਾਤਮਾ ਤੇ ਭਰੋਸਾ ਹੋਣਾ ਬਹੁਤ ਜ਼ਰੂਰੀ ਹੈ। ਜਦੋਂ ਤੱਕ ਸਾਡਾ ਭਰੋਸਾ ਨਹੀਂ ਬਣੇਗਾ, ਦੁਨੀਆ ਦੀ ਕੋਈ ਵੀ ਤਾਕਤ ਸਾਨੂੰ ਅੱਗੇ ਵਧਣ ਵਿੱਚ ਮਦਦ ਨਹੀਂ ਕਰੇਗੀ। ਇਸ ਲਈ ਹਮੇਸ਼ਾ ਪਰਮਾਤਮਾ ਤੇ ਭਰੋਸਾ ਰੱਖੋ, ਦੂਜਿਆਂ ਦੀ ਮਦਦ ਕਰਦੇ ਰਹੋ, ਦੂਜਿਆਂ ਲਈ ਚੰਗਾ ਸੋਚੋ ਅਤੇ ਆਪਣੇ ਵੈਰੀਆਂ ਲਈ ਵੀ ਚੰਗਾ ਸੋਚੋ ਜੀ ਅਤੇ ਹਮੇਸ਼ਾ moolmantar ਜੀ ਦਾ ਜਾਪ ਕਰਦੇ ਰਹੋ। ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਵੀਡੀਓ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।